ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਤਨਵੀਰ ਸਿੰਘ ਤੰਨਾ ਨਾਮ ਦਾ ਨੌਜਵਾਨ SC ਸਮਾਜ ਨੂੰ ਬਹੁਤ ਹੀ ਗਲਤ ਸ਼ਬਦਾਵਲੀ ਬੋਲ ਰਿਹਾ ਸੀ ਤੇ ਗਾਲਾਂ ਕੱਢ ਰਿਹਾ ਸੀ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਗਾਲਾਂ ਕੱਢਣ ਵਾਲਾ ਇਹ ਨੌਜਵਾਨ ਹਲਕਾ ਫਿਲੌਰ ਦੇ ਪਿੰਡ ਭੈਣੀ ਦਾ ਹੈ। ਇਸ ਮਾਮਲੇ ਨੂੰ ਲੈ ਕੇ ਅੰਬੇਡਕਰ ਸੈਨਾ ਆਫ ਇੰਡੀਆ ਅਤੇ ਸਮਾਜ ਦੀਆਂ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਦੋਸ਼ੀ ਨੌਜਵਾਨ ਖਿਲਾਫ ਥਾਣਾ ਫਿਲੌਰ ਵਿਖੇ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ। ਸਮਾਜ ਵੱਲੋਂ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਜੈ ਭੀਮ, ਜੈ ਭਾਰਤ। ਅੱਜ ਮੈਂ ਥਾਣਾ ਫਿਲੌਰ ਦੇ ਵਿੱਚ ਗੁਲਸ਼ਨ ਸੰਤਪੁਰ, ਅੰਬੇਡਕਰ ਸੈਨਾ ਆਫ ਇੰਡੀਆ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ ਉਹ ਸਾਥੀਆਂ ਸਮੇਤ ਸਾਰਾ ਇਕੱਠਾ ਹੋਇਆ ਆ। ਪਿਛਲੇ ਦਿਨੇ ਜੋ ਵੀਡੀਓ ਵਾਇਰਲ ਹੋ ਰਹੀ ਸੀ ਭੈਣੀ ਪਿੰਡ ਦੀ, ਜਿਹਦੇ ਵਿੱਚ ਤਨਵੀਰ ਸ- ਸੰਧੂ ਦੇ ਸਨ ਆਫ ਗੁਰਵਿੰਦਰ ਸੰਧੂ ਵੱਲੋਂ ਜਿਹੜੇ ਭੱਦੀ ਸ਼ਬਦਾਵਲੀ ਸਾਡੀ ਜਾਤੀ ਖਿਲਾਫ ਬੋਲੀ ਗਈ ਆ, ਉਸ ਮਾਮਲੇ ਦੇ ਵਿੱਚ ਅਸੀਂ ਇਕੱਠੇ ਇਕੱਠੇ ਹੋਏ ਆ, ਜਿਹਦੇ ਵਿੱਚ ਅਸੀਂ ਐਸਐਚਓ ਸਾਹਿਬ ਨੂੰ ਮਿਲਿਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਿਹੜਾ ਆ ਆਪਣਾ ਕੰਮ ਕਰ ਰਹੇ ਆ, ਕਾਨੂੰਨੀ ਕਾਰਵਾਈ ਕਰ ਰਹੇ ਆ। ਹੁਣ ਅਸੀਂ ਸਾਰੇ ਜਣ ਥਾਣੇ ਦੇ ਬਾਹਰ ਖੜੇ ਆ। ਅਗਰ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਾਰਵਾਈ ਨਹੀਂ ਹੁੰਦੀ, ਤਾਂ ਅਸੀਂ ਇੱਥੇ ਧਰਨਾ ਦੇਣ ਦੇ ਲਈ ਤਿਆਰ ਆ। ਸੋ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਆ, ਜਾਗਦੀਆਂ ਜ਼ਮੀਰਾਂ ਵਾਲੇ ਆ, ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਉਹਨਾਂ ਨੂੰ ਤਾਂ ਮੈਂ ਕਹਿੰਦਾ ਨਹੀਂ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਆ, ਆਪਣੇ ਹੱਕ ਹਕੂਕ ਲੈਣਾ ਚਾਹੁੰਦੇ ਆ, ਉਹ ਇੱਥੇ ਜਲਦ ਤੋਂ ਜਲਦ ਪਹੁੰਚਣ ਥਾਣਾ ਫਿਲੌਰ ਦੇ ਵਿੱਚ। ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।